ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਨਾਮੀਨੇਸ਼ਨ ਕਾਗਜ਼ ਭਰੇ ਜਾ ਰਹੇ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ ਸਰ?
ਬਹੁਤ ਵਧੀਆ ਹਾਲਾਤ ਨੇ। ਕਾਂਗਰਸ ਪਾਰਟੀ ਦੇ ਪੱਖ ਦੇ ਵਿੱਚ ਹਾਲਾਤ ਚੱਲ ਰਹੇ ਨੇ। ਅਸੀਂ 11 ਹੀ ਜਿਹੜੇ ਕੈਂਡੀਡੇਟ ਦੇ ਜਿਹੜੇ ਫਾਰਮ ਭਰ ਚੁੱਕੇ ਹਾਂ ਤੇ ਸਾਨੂੰ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ। ਪਰਮਾਤਮਾ ਨੇ ਰੱਖੀ ਕਿਰਪਾ, 21 ਤਰੀਕ ਨੂੰ ਅਸੀਂ ਪੂਰੇ ਜੋਸ਼ ਦੇ ਨਾਲ ਆਪਣੀਆਂ ਖੁਸ਼ੀਆਂ ਮਨਾਵਾਂਗੇ। ਸ਼ਾਮ ਤੱਕ ਸਾਰੀ ਪੋਲਿੰਗ ਹੋ ਜੂਗੀ, ਨਾਲ ਹੀ ਰਿਜ਼ਲਟ ਆ ਜਾਣਾ ਤੇ ਅਸੀਂ 11 ਸੀਟਾਂ ਦੀ ਜਿੱਤ ਪ੍ਰਾਪਤ ਕਰਾਂਗੇ।
ਭਾਦਸੋਂ ਦੇ ਵਿੱਚ ਮੇਨ ਸਮੱਸਿਆਵਾਂ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕੀਤੀ ਜਾ ਰਹੀ ਹੈ, ਗਲੀਆਂ ਨਾਲੀਆਂ ਦੀ ਗੱਲ ਕੀਤੀ ਜਾ ਰਹੀ ਹੈ, ਬਾਜ਼ਾਰ ਦੇ ਵਿੱਚ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਕਾਰਨ ਕੀ ਹੈ, ਕਿਉਂ ਨਹੀਂ ਹੋ ਸਕਿਆ ਆਪਣੀ ਸਰਕਾਰ ਵੇਲੇ ਇਹ ਕੰਮ?
ਗੱਲ ਇਹ ਆ ਵੀ ਸਰਕਾਰ ਆਪਣੀ ਜਿਹੜੀ ਥੀ 2-2.5 ਸਾਲ ਦੇ ਵਿੱਚ, ਉਸ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੀ ਆ ਗਈ। ਹੁਣ ਤਾਂ 3 ਸਾਲ ਆਮ ਆਦਮੀ ਪਾਰਟੀ ਸਰਕਾਰ ਨੂੰ ਹੋ ਗਏ ਆਉਂਦੀ, ਇਹਨਾਂ ਨੇ ਪ੍ਰਧਾਨ ਚੇਂਜ ਕਰਤਾ। ਜਿਹੜੀ ਪਹਿਲਾਂ ਜਿਹੜੀ ਡਿਵੈਲਪਮੈਂਟ, ਗਲੀਆਂ ਨਾਲੀਆਂ ਬਹੁਤ ਜ਼ਿਆਦਾ ਹੋਈ ਮੇਨ ਬਾਜ਼ਾਰ ਦੇ ਵਿੱਚ, ਇਹਨਾਂ ਨੇ ਹੁਣ ਜਿਹੜੀ ਆਮ ਆਦਮੀ ਪਾਰਟੀ ਸਰਕਾਰ, ਤੁਸੀਂ ਗੱਲ ਕਰਦੇ ਡਿਵੈਲਪਮੈਂਟ, ਤਾਂ ਪਹਿਲਾਂ ਇਹ ਗੱਲ ਕੱਲੀ ਜ਼ੀਰੋ ਆ, ਕਿਉਂਕਿ ਕਿਤੇ ਵੀ ਜਿਹੜਾ ਹੈ ਕਿਤੇ ਵੀ ਇਹਨਾਂ ਨੇ ਪੈਸਾ ਨਹੀਂ ਲਾਇਆ। ਜੇ ਪੈਸਾ ਲੱਗਿਆ ਤਾਂ ਕਾਂਗਰਸ ਦੀ ਸਰਕਾਰ ਵੇਲੇ ਹੀ ਲੱਗਿਆ। ਹੁਣ ਆ ਕੇ ਇਹਨਾਂ ਨੇ ਇੱਕ ਨਵੀਂ ਗੱਲ ਕੀਤੀ ਆ, ਦਬਕੇ ਮਾਰ ਰਹੇ ਨੇ ਕਿ ਅਸੀਂ ਜੇ ਤੁਸੀਂ ਸਾਨੂੰ ਨਹੀਂ ਜਿਤਾਓਗੇ ਤਾਂ ਤੁਹਾਨੂੰ ਅਸੀਂ ਬਾਜ਼ਾਰ ਨੂੰ ਸ਼ਾਮਲਾਟ ਦੇ ਵਿੱਚ ਆ ਭਾਦਸੋਂ ਦੇ ਵੀ ਅਸੀਂ ਸ਼ਾਮਲਾਟ ਦੇ ਵਿੱਚ ਦੁਕਾਨਾਂ ਢਾਵਾਂਗੇ। ਮੈਂ ਇਹ ਗੱਲ ਪੂਰੀ ਜ਼ਿੰਮੇਵਾਰੀ ਨਾਲ ਬਤੌਰ ਜ਼ਿਲ੍ਹਾ ਪ੍ਰਧਾਨ ਹੋਣ ਨਾਤੇ ਕਾਂਗਰਸ ਦਾ, ਤੇ ਮੈਂ ਇਹ ਗੱਲ ਉਚੇਚੇ ਤੌਰ ਤੇ ਸਾਡੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਨਾਲ ਵੀ ਇਹ ਗੱਲ ਕੀਤੀ, ਐਲਓਪੀ ਦੇ ਲੀਡਰ ਬਾਜਵਾ ਸਾਹਿਬ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇਸ ਗੱਲ ਦੀ ਜ਼ਿੰਮੇਵਾਰੀ ਲਿਓ ਭਾਦਸੋਂ ਵੀ ਬਿਲਕੁਲ ਵੀ ਕਿਸੇ ਦੀ ਵੀ ਸਾਡੀ ਆਉਂਦੀ ਆ ਨਗਰ ਪੰਚਾਇਤ, ਫਿਰ ਤਾਂ ਕੋਈ ਰੌਲਾ ਨਹੀਂ। ਜੇ ਸਾਡੀ ਅਗਰ ਨਹੀਂ ਵੀ ਆਉਂਦੀ, ਅਸੀਂ ਤਾਂ ਵੀ ਬਾਜ਼ਾਰ ਕੰਨੀ ਕਿਸੇ ਨੂੰ ਅੱਖ ਚੱਕ ਕੇ ਝੱਕ ਨਹੀਂ।
ਕੀ ਲੱਗਦਾ, ਜਿਹੜੀ ਸਮੱਸਿਆ ਨਸ਼ੇ ਦੀ ਗੱਲ ਕਰ ਰਹੇ ਨੇ, ਨਸ਼ਾ ਕਿਉਂ ਨਹੀਂ, ਕਹਿੰਦੇ 22-25 ਸਾਲ ਤੋਂ ਇਸੇ ਤਰ੍ਹਾਂ ਵਿਕਦਾ ਆ ਰਿਹਾ, ਭਾਵੇਂ ਹੁਣ ਪਰਮਾਰ ਵੱਧ ਗਈ ਆ, ਪਰ ਇਹਦੇ ਵਿੱਚ ਕਾਰਨ ਕੀ ਮੰਨਦੇ ਹੋ?
ਦੇਖੋ, ਗੱਲ ਇਹ ਆ ਵੀ ਜਿਹੜਾ ਨਸ਼ਾ ਮੈਨੂੰ ਲੱਗਦਾ ਵੀ ਸਾਡੀ ਸਰਕਾਰ ਦੇ ਵਿੱਚ ਬਹੁਤ ਕੰਟਰੋਲ ਹੋ ਗਿਆ। ਹੁਣ ਆ ਕੇ ਜਿਹੜਾ ਹੁਣ ਜਮੀ ਬੇਲਗਾਮ ਹੋ ਗਿਆ, ਨਾ ਤਾਂ ਪੁਲਿਸ ਦਾ ਪ੍ਰਭਾਵ ਰਿਹਾ, ਕਿਉਂਕਿ ਪੁਲਿਸ ਦੀ ਜੇ ਮੈਂ ਕਹਾਂ ਵੀ ਪੁਲਿਸ ਤਾਂ ਹੁਣ ਮੈਨੂੰ ਲੱਗਦਾ ਵੀ ਲੋਕ ਤਾਂ ਪੁਲਿਸ ਦੇ ਗਲ ਪੈਣ ਲੱਗ ਗਏ। ਜਿਹੜਾ ਪਹਿਲਾਂ ਪੁਲਿਸ ਦਾ ਅਸਰ ਸੀ ਉਹ ਬਿਲਕੁਲ ਖਤਮ ਹੋ ਚੁੱਕਿਆ। ਉਹਦੇ ਕਾਰਨ ਹੀ ਜਿਹੜਾ ਨਸ਼ਾ ਵਧਿਆ ਤੇ ਜਿਹੜੇ ਇਹ ਲੋਕ ਨੇ, ਜਿਹੜੀ ਆਮ ਆਦਮੀ ਪਾਰਟੀ ਦੇ ਚਾਹੇ ਐਮਐਲਏ ਚਾਹੇ ਇਹਨਾਂ ਦੇ ਵਜ਼ੀਰ, ਤੁਸੀਂ ਪੰਜਾਬ ਦੇ ਵਿੱਚ ਦੇਖ ਲਓ, ਚਾਹੇ ਨਸ਼ੇ ਦੀ ਗੱਲ ਕਰ ਲਓ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਦਿਨ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਲੋਕਾਂ ਨੂੰ ਮਾਰਿਆ ਜਾ ਰਿਹਾ, ਲੁੱਟਾਂ ਖੋਹਾਂ, ਕਬਜ਼ੇ, ਫਿਰੌਤੀਆਂ, ਦਿਨ ਦਿਹਾੜੇ ਕੋਈ ਦਿਨ ਨਹੀਂ ਹੁੰਦਾ, ਪਲੇਅਰ ਮਾਰੇ ਜਾ ਰਹੇ ਨੇ। ਤੇ ਮੈਂ ਤਾਂ ਹੁਣ ਸਮਝ ਨਹੀਂ ਵੀ ਪੰਜਾਬ ਦਾ ਕੀ ਬਣੂ ਲਾਵਾਰਸ ਅੱਜ।
ਜੇ ਆਪਾਂ ਗੱਲ ਕਰੀਏ, ਕਹਿ ਰਹੇ ਨੇ ਜਿਹੜਾ ਕੰਮ ਕਾਂਗਰਸ ਸਰਕਾਰ ਵੇਲੇ ਹੋਇਆ ਸੀਗਾ, ਕੁਝ ਵੱਡੇ ਪ੍ਰੋਜੈਕਟ ਸੀ ਜਿਹੜੇ ਸਮਾਪਤ ਹੋ ਗਏ ਸੀ ਇਹਨਾਂ ਆਮ ਆਦਮੀ ਪਾਰਟੀ ਸਰਕਾਰ 'ਚ, ਉਹਨਾਂ ਦੀ ਇਸ ਟਾਈਮ ਕੀ ਕੰਡੀਸ਼ਨ ਹੈ ਜੀ?
ਉਹ ਬਿਲਕੁਲ ਸਮਾਪਤ ਖੜੇ ਨੇ। ਮੈਂ ਤੁਹਾਨੂੰ ਕਹਿੰਦਾ ਵੀ 1 ਲੱਖ ਕਰੋੜ ਦੇ ਕਰੀਬ ਇਹਨਾਂ ਨੇ ਕਰਜ਼ਾ ਲੈ ਲਿਆ ਸਰਕਾਰ ਨੇ। ਕੋਈ ਜਿਹੜੀ ਨਵੀਂ ਕੋਈ ਸੜਕ ਨਹੀਂ ਆ। ਤੁਹਾਡੇ ਸਾਹਮਣੇ ਜਿੱਥੇ ਆਪਾਂ ਖੜੇ ਆ, ਗੋਬਿੰਦਗੜ੍ਹ ਤੋਂ ਜਿਹੜੀ ਭਵਾਨੀਗੜ੍ਹ, ਇਹ ਮੈਨੂੰ ਲੱਗਦਾ ਵੀ 2.5 ਸਾਲ ਬਾਅਦ ਜਿਹੜੀ ਸੜਕ ਦੀ ਰਿਪੇਅਰ ਹੋਈ ਹੈ, ਨਵੀਂ ਤਾਂ ਬਣਨੀ ਦੂਰ। ਤੇ ਤੁਸੀਂ ਕਿਸੇ ਆਮ ਆਦਮੀ ਪਾਰਟੀ ਤੋਂ ਪੁੱਛ ਲਓ ਵੀ ਪੰਜਾਬ ਵਿੱਚ ਕੋਈ ਨਵੀਂ ਸੜਕ ਬਣੀ ਆ? ਇੱਕ ਵੀ ਸਿੰਗਲ ਕੋਈ ਨਵਾਂ ਪ੍ਰੋਜੈਕਟ ਆਇਆ? ਕੋਈ ਪਿੰਡਾਂ ਦੀ ਕੋਈ ਡਿਵੈਲਪਮੈਂਟ ਹੋਈ? ਈਵਨ ਕਿ ਮੈਂ ਤੁਹਾਨੂੰ ਕਹਿੰਦਾ 129 ਸਕੂਲ ਜਿਹੜੀ ਚੰਨੀ ਸਰਕਾਰ ਆਈ ਉਹਨੇ ਪ੍ਰਮੋਟ ਜਿਹੜੇ ਅਪਗ੍ਰੇਡ ਕੀਤੇ ਤੇ ਉਹ ਅਪਗ੍ਰੇਡ ਹੋਏ, 129 ਸਕੂਲ ਇਹਨਾਂ ਨੇ ਵਾਪਸ ਲੈ ਲਏ ਸਰਕਾਰ ਨੇ ਆ ਕੇ। ਐਜੂਕੇਸ਼ਨ ਦਾ ਬੁਰਾ ਹਾਲ ਆ। ਉਹ ਜਿਹੜੇ ਮੁਹੱਲਾ ਕਲੀਨਿਕ ਬਣਾਏ ਨੇ, ਉਹਨਾਂ ਨੇ ਡਿਸਪੈਂਸਰੀ ਵੀ ਇਹਨਾਂ ਨੇ ਬੰਦ ਕਰਾ ਦਿੱਤੀ, ਮੁਹੱਲਾ ਕਲੀਨਿਕ ਨਹੀਂ ਚੱਲ ਰਹੇ।
ਪੰਚਾਇਤਾਂ ਦੇ ਜਿਹੜੇ ਸਰਪੰਚ, ਨਵੇਂ ਸਰਪੰਚ ਬਣੇ ਨੇ, ਉਹਨਾਂ 'ਚ ਧਾਂਦਲੀਆਂ ਹੋਈਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵਿਸ਼ੇਸ਼ ਤੌਰ ਤੇ?
ਨਹੀਂ, ਇਹ ਤਾਂ ਐਵੇਂ ਗਪੌੜ ਸੰਕ ਇਹਨਾਂ ਦੇ 92 ਕਿਹੜੇ ਬਣੇ ਨੇ ਨਾਭੇ ਚੋਂ ਆ? ਤੁਸੀਂ ਇੱਥੋਂ ਲਾਓ, ਸਾਰੀ ਬੈਲਟ ਸਾਡੀ ਬਣੀ ਆ। ਇਹ ਦਬਕੇ ਮਾਰ ਮਾਰ ਕੇ ਸਾਡਾ ਇੱਕ ਕੈਂਡੀਡੇਟ ਜਿਹੜਾ ਕਾਂਗਰਸ ਦਾ ਸੀ ਨੇ ਕੱਲ ਖੜਾ ਕੀਤਾ ਸੀ, ਉਹਨੂੰ ਟਿਕਟ ਦੇ ਕੇ ਆਏ ਸਾਡਾ ਆਪਣਾ ਗੁਰ ਬਖਸ਼ੀਸ਼ ਸਿੰਘ, ਉਹ ਪ੍ਰਧਾਨ ਵੀ ਰਹੇ ਨੇ ਨਗਰ ਕੌਂਸਲ, ਨਗਰ ਪੰਚਾਇਤ, ਨਗਰ ਕੌਂਸਲ ਦੇ ਨਾਭੇ ਦੇ, ਤੇ ਉਹਨਾਂ ਦੀ ਮਿਸਿਜ਼ ਵੀ ਮੌਜੂਦਾ ਕਾਂਗਰਸ ਦੀ ਐਮਸੀ ਆ। ਬਟ ਉਹ ਮੈਂ ਹੈਰਾਨ ਆ ਵੀ ਉਹਨੂੰ ਜਾ ਕੇ ਅੱਜ ਧੱਕੇ ਨਾਲ ਘਰੇ ਜਾ ਕੇ ਇਹਨਾਂ ਨੇ ਬਿਠਾਤਾ। ਦੇਵਮਾਨ ਜੀ ਆਪ ਗਏ ਆਪਣੀ ਟੀਮ ਨਾਲ ਲੈ ਕੇ, ਉਹਨੂੰ ਧੱਕੇ ਨਾਲ ਜਾ ਕੇ ਬਿਠਾ ਕੇ ਆਏ ਨੇ। ਇਹ ਕੋਈ ਤਰੀਕਾ ਥੋੜੀ ਆ ਦਬਕੇ ਮਾਰਨੇ? ਜਿਵੇਂ ਉਹਦੇ ਬਾਜ਼ਾਰ ਨੂੰ ਢਾਉਣ ਦੀ ਗੱਲ, ਕੋਈ ਬਾਜ਼ਾਰ ਕੰਨੀ ਝਾਕ ਕੇ ਦੇਖੇ, ਅਸੀਂ ਉਰੀ ਰਹਿਣਾ।
ਜਿਹੜੇ ਆਪਾਂ ਕੈਂਡੀਡੇਟ ਭਾਦਸੋਂ ਦੇ ਵਿੱਚ ਕੀਤੇ ਨੇ, ਉਹਨਾਂ ਦਾ ਕ੍ਰਾਈਟੀਰੀਆ ਕੀ ਦੇਖਿਆ ਗਿਆ? ਕਿਉਂਕਿ ਆਮ ਤੌਰ ਤੇ ਜਾਂ ਦੇਖਿਆ ਗਿਆ ਕਿ ਜਿਹੜੇ ਲੋਕ ਵਰਕਰ ਲੰਬੇ ਸਮੇਂ ਤੋਂ ਕੰਮ ਕਰਦੇ ਸੀ, ਉਹ ਅੱਖੋਂ ਪਰੋਖੇ ਹੋਏ ਨੇ ਜੀ।
ਸਾਡੀ ਕਾਂਗਰਸ ਵਿੱਚ ਬਿਲਕੁਲ ਕੋਈ ਅੱਖੋਂ ਪਰੋਖੋਂ ਨਹੀਂ ਹੋਇਆ ਹੈਗਾ। ਸਾਰੇ ਜਿੰਨੇ 11 ਵਾਰਡਾਂ ਦੇ ਵਿੱਚ ਸਾਨੂੰ ਇੱਕ ਦੋ ਤੇ ਦੋ ਦੋ ਜਗ੍ਹਾ ਆਏ, ਉਹ ਨਾਲ ਸਹਿਮਤੀ ਦੇ ਅਸੀਂ ਕੀਤੇ ਨੇ। ਅਸੀਂ ਹਿੰਦੂ ਵੀ ਲਏ ਨੇ, ਸਿੱਖ ਵੀ ਲਏ ਨੇ, ਸਾਰੀ ਕਾਸਟ ਵਾਈਜ਼ ਲਏ ਨੇ, ਸਾਰੇ ਜਿੰਨੇ ਭਾਈਚਾਰੇ ਨੇ, ਚਾਹੇ ਸਾਡਾ ਵਾਲਮੀਕੀ ਭਾਈਚਾਰਾ, ਚਾਹੇ ਸਾਡੇ ਕੋਈ ਰਵਿਦਾਸੀ ਭਾਈਚਾਰਾ, ਚਾਹੇ ਸਾਡੇ ਕੋਈ ਦੀਗਰ ਭਰਾ, ਚਾਹੇ ਸਾਡਾ ਕੋਈ ਖੱਤਰੀ ਭਰਾ, ਚਾਹੇ ਸਾਡਾ ਕੋਈ ਮਹਾਜਨ, ਚਾਹੇ ਰੋੜੇ, ਚਾਹੇ ਪੰਡਤ, ਚਾਹੇ ਜੱਟ, ਅਸੀਂ ਸਾਰਿਆਂ ਨੂੰ ਮਿਲਾ ਕੇ ਇਕੱਠੇ ਕਰਕੇ, ਚਾਹੇ ਮਿਸਤਰੀ ਭਾਈਚਾਰਾ, ਅਸੀਂ ਨੇ ਸੋਚ ਸਮਝ ਕੇ ਸਾਰਿਆਂ ਨੂੰ ਨੁਮਾਇੰਦਗੀ ਆਪਦੀ ਪਾਰਟੀ ਦੀ।
ਇਲੈਕਸ਼ਨ ਵਾਲੇ ਦਿਨ ਜਾਂ ਫਿਰ ਇਲੈਕਸ਼ਨ ਤੱਕ ਜੇ ਕੋਈ ਧੱਕਾ ਹੁੰਦਾ ਆਪਣੇ ਕੈਂਡੀਡੇਟਾਂ ਦੇ ਨਾਲ, ਤੇ ਉਹਨਾਂ ਦੇ ਨਾਲ ਪਿੱਠ ਤੇ ਖੜਨ ਦੀ ਕਿਹੜੇ ਕਿਹੜੇ ਲੀਡਰ?
ਮੈਂ ਇੱਥੇ ਹੀ ਖੜਾ, ਕਿਸੇ ਦੀ ਹਵਾ ਕੰਨੀ ਨਹੀਂ ਝਾਕਣ ਦਾ, ਤੁਹਾਡੇ ਚੈਨਲ ਦੇ ਥਰੂ ਕਹਿੰਦਾ, ਹਵਾ ਕੰਨੀ ਨਹੀਂ ਕਿਸੇ ਵੀ ਮੈਂ ਆਪਣੇ ਕੈਂਡੀਡੇਟ ਦੇ ਝਾਕਣ ਦਿੰਦਾ। ਦਿਮਾਗ 'ਚ ਸੋਚ ਵੀ ਨਾ ਲਿਆਉਣ ਵੀ ਭਾਦਸੋਂ ਕੋਈ ਨਗਰ ਪੰਚਾਇਤ ਵਿੱਚ ਧੱਕਾ ਹੋ ਜੂਗਾ।
ਜੇ ਪੁਲਿਸ ਪ੍ਰਸ਼ਾਸਨ ਧੱਕਾ ਕਰਦਾ, ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਸੀ?
ਪੁਲਿਸ ਪ੍ਰਸ਼ਾਸਨ ਕੋਈ ਪਾਕਿਸਤਾਨ ਚੋਂ ਨਹੀਂ ਆਈ ਵੀ ਇੱਥੇ ਹੀ ਆ।
ਜੀ।
2 ਸਾਲ ਬਾਅਦ ਸਾਡੀ ਸਰਕਾਰ ਆਉਣ ਵਾਲੀ ਆ, ਇੰਨੇ ਅਸੀਂ ਕਮਜ਼ੋਰ ਨਹੀਂ।
ਬਿਲਕੁਲ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਧੱਕਾ ਕਰ ਸਕਦੀ, ਕੋਈ ਵੀ ਨਹੀਂ ਕਰ ਸਕਦਾ। ਪੁਲਿਸ ਪ੍ਰਸ਼ਾਸਨ ਨੇ ਫਿਰ ਇੱਥੇ ਨਹੀਂ ਰਹਿਣਾ, 2 ਸਾਲ ਸਰਕਾਰ ਕਿਹਦੀ ਆਉਣੀ ਆ? ਉਹ ਸਿਆਣੇ ਨੇ ਸਾਡੇ ਹੁਣ ਇੱਥੇ ਇੰਸਪੈਕਟਰ ਜਸਪ੍ਰੀਤ ਬਹੁਤ ਹੀ ਸਿਆਣਾ, ਅਜੇ ਤੱਕ ਸਾਨੂੰ ਕੋਈ ਦਿੱਕਤ ਨਹੀਂ ਆਈ। ਮੈਡਮ ਨੇ ਆਪਣੇ ਡੀਐਸਪੀ, ਅਜੇ ਤੱਕ ਕੋਈ ਦਿੱਕਤ ਨਹੀਂ। ਇਹ ਲੋਕਾਂ 'ਚ ਫੈਲਾ ਰਹੇ ਨੇ ਗੱਲਾਂ।
ਕੀ ਲੱਗਦਾ ਕਿ ਕੁਝ ਅਹਿਮ ਮੁੱਦੇ ਨੇ ਜਿਨ੍ਹਾਂ ਤੇ ਕਾਂਗਰਸ ਨੇ ਬਿਲਕੁਲ ਸਟੈਂਡ ਨਹੀਂ ਲਿਆ? ਜਿਵੇਂ ਆਪਾਂ ਗੱਲ ਕਰੀਏ, ਆਸੇ-ਪਾਸੇ ਪਿੰਡਾਂ ਦੀਆਂ ਸੜਕਾਂ ਨਹੀਂ ਬਣੀਆਂ, ਟੁੱਟੀਆਂ ਹੋਈਆਂ ਨੇ, ਕਿਸਾਨਾਂ ਨੂੰ ਆਉਂਦੇ ਜਾਂਦੇ ਪਰੇਸ਼ਾਨੀ ਹੁੰਦੀ ਆ, ਭਾਦਸੋਂ ਦੇ ਵਿੱਚ ਗੰਦਾ ਪਾਣੀ ਆ, ਦੇਖੋ ਤੁਹਾਡੇ ਸਾਹਮਣੇ ਟੋਭਾ ਹੈ। ਇਹੋ ਜਿਹੀਆਂ ਚੀਜ਼ਾਂ 'ਚ ਜਿਹੜੇ ਵਰਕਰ ਆਪਣੇ ਉਮੀਦਵਾਰ ਨੇ ਜਾਂ ਵਾਰਡਾਂ ਦੇ ਵਿੱਚ ਇੰਚਾਰਜ ਨੇ, ਉਹਨਾਂ ਨੂੰ ਖੜਨਾ ਚਾਹੀਦਾ ਸੀ, ਕਿਉਂ ਨਹੀਂ ਖੜੇ?
ਕਿਸਾਨਾਂ ਦੇ ਨਾਲ ਜੇ ਖੜੀ ਆ ਤਾਂ ਕਾਂਗਰਸ ਪਾਰਟੀ ਹੀ ਖੜੀ ਆ। ਜਿੰਨੇ ਸਾਡੇ ਸ਼ਹੀਦ ਹੋਏ ਉੱਥੇ, ਜਿਹੜਾ ਸਿੰਘੂ ਬਾਰਡਰ ਤੇ, ਉੱਥੇ ਜਿੰਨੇ ਉਹ ਜਦੋਂ ਤਿੰਨੇ ਜਿਹੜੇ ਕਾਲੇ ਕਾਨੂੰਨ ਵਾਪਸ ਕਰਾਏ, ਉਹਦੇ ਵਿੱਚ ਜਿੰਨੇ ਸ਼ਹੀਦ ਹੋਏ ਨੇ ਸਾਡੇ ਕਿਸਾਨ ਭਰਾ, ਉਹਨਾਂ ਸਾਰਿਆਂ ਨੂੰ ਮੁਆਵਜ਼ਾ ਦਿੱਤਾ ਤੇ ਨੌਕਰੀਆਂ ਵੀ ਦਿੱਤੀਆਂ ਨੇ, ਕਾਂਗਰਸ ਦੇ ਰਾਜ ਵੇਲੇ ਦਿੱਤੇ ਨੇ। ਇਹਨਾਂ ਨੇ ਬਿਲਕੁਲ ਵੀ ਕਿਸੇ ਨੂੰ ਨਹੀਂ ਦਿੱਤਾ। ਬਾਕੀ ਜਿਵੇਂ ਤੁਸੀਂ ਪਾਣੀ ਗੱਲ ਕਰਦੇ ਹੋ, ਤੁਹਾਨੂੰ ਕਿਹਾ ਵੀ 3 ਸਾਲ ਦੀ ਤਾਂ ਇਹ ਸਰਕਾਰ ਆ, ਤੇ ਇਹਨਾਂ ਨੇ ਜਿਹੜਾ ਪ੍ਰਧਾਨ ਬਣਾਇਆ ਵਾ ਸੀਗਾ ਆਪਦਾ, ਕਾਂਗਰਸ ਚੋਂ ਲੈ ਕੇ ਗਏ ਸੀ, ਹੁਣ ਉਹ ਬੀਜੇਪੀ ਵੱਲੋਂ ਟਿਕਟ ਲੜ ਰਿਹਾ, ਇਹਨਾਂ ਕੋਲ ਉਹ ਵੀ ਨਹੀਂ ਰਿਹਾ ਹੈਗਾ। ਤੇ ਡਿਵੈਲਪਮੈਂਟ ਨੂੰ ਤਾਂ ਪਿੰਡਾਂ ਦੀ ਤੁਸੀਂ ਗੱਲ, 3 ਸਾਲ ਹੋ ਗਏ ਬ੍ਰਦਰ, ਸਾਡੀਆਂ ਸੜਕਾਂ ਬਣੀਆਂ, ਉਹਨਾਂ ਦੀ ਰਿਪੇਅਰ ਵੀ ਨਹੀਂ ਹੋਈ ਹੈਗੀ।
ਕਾਂਗਰਸ ਦੇ ਤੁਸੀਂ ਗੱਲ ਕਰਦੇ ਪ੍ਰਧਾਨ ਸੀ, ਉਹ ਆਮ ਆਦਮੀ ਪਾਰਟੀ ਜਾਂ ਬੀਜੇਪੀ ਚਲੇ ਗਏ, ਕੀ ਕਾਰਨ ਹੁੰਦਾ, ਵਰਕਰ ਕਿਉਂ ਇੱਕਦਮ ਟਪੂਸੀ ਮਾਰ ਜਾਂਦਾ ਜੀ?
ਇਹ ਤਾਂ ਹੁਣ ਉਹੀ ਦੱਸ ਸਕਦੇ ਨੇ। ਲਾਲਚ, ਸਾਨੂੰ 37 ਸਾਲ ਹੋ ਗਏ, ਮੈਂ ਕਾਂਗਰਸ ਪਾਰਟੀ 'ਚ ਖੜਾ, ਮੈਂ ਖੜਾ, ਮੈਂ ਤੁਹਾਡੇ ਸਾਹਮਣੇ ਹੀ ਖੜਾ। ਇਹ ਲੋਕ ਆ ਮੇਰੇ ਨਾਲ ਖੜੇ ਨੇ, ਆ ਦੇਖੋ ਆਹ ਬੰਦੇ, ਇਹ ਸਾਰੇ ਕਾਂਗਰਸ ਦੇ ਵਿੱਚ। ਕਈ ਬੰਦਿਆਂ ਨੂੰ ਬਸ ਥੋੜੀ ਲਾਲਚ ਵੱਧ ਜਾਂਦਾ, ਉਹ ਲਾਲਚ ਵਧਣ ਤੇ ਫਿਰ ਹੁੰਦਾ ਵੀ ਛੇਤੀ ਅਮੀਰ ਹੋ ਜਾਈਏ।
Thank you.
Okay, thank ਪਾਣੀ।